ਮੰਮੀ ਖੜੀ ਹੋ, ਚੱਲ।
ਕੀ ਹੋਇਆ?
ਮੈਨੂੰ ਐਂ ਦੱਸ, ਕਿੱਥੇ ਹੈ ਮੇਰਾ ਡੈਡੀ?
ਲੈ, ਤੇਰਾ ਡੈਡੀ ਮੈਨੂੰ ਕੀ ਪਤਾ ਹੈਗਾ?
ਮੈਨੂੰ ਸਾਰਾ ਹੀ ਪਤਾ ਮੰਮੀ, ਇਹ ਕੀਤਾ ਕਰਾਇਆ ਸਾਰਾ ਕੁਝ ਤੇਰਾ। ਮੈਨੂੰ ਸਹੀ ਚ ਦੱਸ ਦੇ, ਮੇਰਾ ਡੈਡੀ ਕਿੱਥੇ ਆ?
ਮੈਂ ਆਪਦੇ ਘਰੇ ਬੈਠੀ ਆ, ਤੇਰਾ ਦਿਮਾਗ ਚੱਲ ਗਿਆ?
ਘਰੇ ਬੈਠੀ ਆ, ਪਰ ਜਿਹੜਾ ਤੇਰਾ ਦਿਮਾਗ ਆ ਨਾ, ਉਹ ਬਹੁਤ ਪਾਸੇ ਆ। ਮੈਨੂੰ ਪਤਾ ਤੇਰੀਆਂ ਬਹੁਤ ਚਾਲਾਂ ਨਾ। ਇਸ਼ੂ ਕਿੱਥੇ ਆ? ਨਾ ਕੱਲ ਤਾਂ ਉਹ ਆਇਆ ਸੀ ਮਿਲਣ। ਅੱਛਾ, ਇੰਨੀ ਛੇਤੀ ਵਗ ਵੀ ਗਿਆ ਉਹ?
ਉਹਨੂੰ ਸੌ ਕੰਮ ਨੇ, ਵਿਹਲਾ ਨਹੀਂ ਹੈਗਾ ਉਹ।
ਮੈਨੂੰ ਸਾਰਾ ਕੁਝ ਹੀ ਪਤਾ ਆ, ਜਿਹੜੀਆਂ ਚਤਰਾਈਆਂ ਤੂੰ ਕਰਦੀ ਆ ਨਾ। ਮੇਰੇ ਡੈਡੀ ਨੇ ਨਾ ਆ 7 ਦਿਨਾਂ ਬਾਅਦ ਆਉਣਾ ਸੀ ਤੇ ਕੱਲ 7 ਦਿਨ ਪੂਰੇ ਹੋ ਗਏ ਤੇ ਪੱਕਾ ਤੂੰ ਗਾਇਬ ਕਰਾਇਆ ਮੇਰੇ ਡੈਡੀ ਨੂੰ। ਤੈਨੂੰ ਪਤਾ ਸੀਗਾ ਵੀ ਹੁਣ ਮੇਰੀ ਸੱਚਾਈ ਸਾਹਮਣੇ ਆਊਗੀ ਮੇਰੇ ਮੁੰਡੇ ਦੇ।
ਕੀ ਭਕਾਈ ਮਾਰੀ ਜਾਨੀ ਆ ਤੂੰ? ਨਾਲੇ ਕਿਹੜੀ ਸੱਚਾਈ ਦੀ ਗੱਲ ਕਰਦੀ ਆ? ਮੇਰੀ ਸੱਚਾਈ ਅੱਜ ਤੱਕ ਸਾਹਮਣੇ ਲਿਆਉਣ ਵਾਲਾ ਇਸ ਦੁਨੀਆ 'ਚ ਕੋਈ ਜੰਮਿਆ ਨਹੀਂ। ਆਪਦੇ ਪਿਓ ਨੂੰ ਭਾਲ ਲਾ, ਉਹਦੀਆਂ ਆਪਦੀਆਂ ਕਰਤੂਤਾਂ ਮਾੜੀਆਂ। ਪਹਿਲਾਂ ਵੀ ਤਾਂ ਉਹ ਜੇਲ੍ਹ 'ਚ ਗਿਆ ਹੀ ਸੀ, ਉਦੋਂ ਮੈਂ ਗਾਇਬ ਕਰਾਇਆ ਸੀ। ਮਾਰਦੀ ਆ ਗੱਲਾਂ।
ਦੱਸ ਦੇ ਮੰਮੀ, ਚਲਾਕੀਆਂ ਨਾ ਕਰ, ਮੈਨੂੰ ਸਿੱਧੀ ਹੋ ਕੇ ਦੱਸ ਦੇ ਮੇਰਾ ਡੈਡੀ ਕਿੱਥੇ ਆ। ਨਾ ਕੀ ਕੀਤਾ ਤੂੰ ਉਹਦੇ ਨਾਲ?
ਮੈਨੂੰ ਕੀ ਪਤਾ, ਮੈਂ ਤੈਨੂੰ ਕਿੰਨੇ ਵਾਰੀ ਕਿਹਾ, ਨਾਲੇ ਆ ਰੋਬ ਜਿਹਾ ਨਾ ਮੇਰੇ ਤੇ ਨਾ ਮਾਰਿਆ ਕਰ।
ਕੀ ਹੋ ਗਿਆ?
ਨਾ ਪਰ ਐਂ ਦੱਸ, ਇਸ਼ੂ ਕਿੱਥੇ ਆ? ਇਸ਼ੂ ਬਾਰੇ ਦੱਸ ਦੇ ਫਿਰ, ਇਸ਼ੂ ਕਿੱਥੇ ਆ?
ਉਹ ਹੈਲੋ, ਕੀ ਹੋ ਗਿਆ?
ਤੈਂ ਉਹ ਤੋਂ ਕੀ ਲੈਣਾ ਹੈ?
ਐਂ ਬੋਲੀ ਜਾਂਦੀ ਤੂੰ ਮਾਂ ਨੂੰ।
ਇਹ ਗੱਲਾਂ ਤੇ ਮਾਂ ਨੂੰ ਪੁੱਛ, ਇਹਨੂੰ ਪੁੱਛ ਮੇਰਾ ਡੈਡੀ ਕਿੱਥੇ ਗਾਇਬ ਕੀਤਾ ਇਹਨੇ।
ਲੈ ਸੁਣ ਲਾ, ਡੈਡੀ ਇਹਦਾ ਗਾਇਬ ਕੀਤਾ ਹੈਗਾ।
ਪਹਿਲਾਂ ਨਾ ਇੱਕ ਗੱਲ ਤੇ ਖੜ, ਹੁਣ ਤਾਂ ਕਹੀ ਜਾਂਦੀ ਇਸ਼ੂ ਕਿੱਥੇ ਆ, ਹੁਣ ਕਹੀ ਜਾਂਦੀ ਡੈਡੀ ਕਿੱਥੇ ਆ। ਇੱਕ ਜਣ ਨੂੰ ਪੁੱਛ ਲੈ।
ਇਹ ਸਾਰਾ ਕੁਝ ਨਾ ਕੀਤਾ ਕਰਾਇਆ ਆ ਮਾਂ ਦਾ ਤੇ ਇਸ਼ੂ ਦਾ ਹੀ ਆ, ਇਹਨਾਂ ਦੀ ਮਿਲੀ ਭੁਗਤ ਆ ਇਹਨਾਂ ਦੀ।
ਲੈ, ਮੈਂ ਪਹਿਲਾਂ ਘਰੋਂ ਬਾਹਰ ਗਈ ਆ, ਮੈਂ ਆਪਦੇ ਘਰ 'ਚ ਬੈਠੀ ਆ।
ਉਹ ਤੇਰਾ ਦਿਮਾਗ ਸੈੱਟ ਆ? ਕੀ ਕਹੀ ਜਾਂਦੀ ਆ ਤੂੰ? ਗੱਲ ਦੱਸ ਮੈਨੂੰ, ਗੱਲ ਕੀ ਹੋਈ ਆ? ਕਿੱਧਰੋਂ ਭੜਕੀ ਆਈ ਆ ਤੂੰ?
ਤੁਹਾਨੂੰ ਪਤਾ ਡੈਡੀ ਸਵੇਰ ਦੇ ਘਰੋਂ ਗਏ ਵੇ ਆ, ਹਜੇ ਤੱਕ ਘਰੇ ਨਹੀਂ ਆਏ।
ਫਿਰ ਅਸੀਂ ਤੇਰੇ ਡੈਡੀ ਦੀ ਪੂਛ ਫੜੀ ਹੈਗੀ, ਸਾਨੂੰ ਕੀ ਪਤਾ, ਅਸੀਂ ਤਾਂ ਆਪ ਇੱਥੇ ਘਰੇ ਬੈਠੇ ਆ।
ਤੁਹਾਨੂੰ ਨਹੀਂ ਪਤਾ ਨਾ, ਪਰ ਮੈਨੂੰ ਪਤਾ ਵੀ ਇਹ ਸਾਰਾ ਕੁਝ ਕੀਤਾ ਕਰਾਇਆ ਆ ਛਿੰਦਰਪਾਲ ਦਾ ਹੀ ਆ।
ਆ ਮਾਰਾ ਨਾ ਥਾਪੜਾ, ਮੂੰਹ ਲਾਲ ਕਰ ਦੂੰਗਾ।
ਬੋਲਦੀ ਦੇਖ ਕਿਵੇਂ ਐ।
ਨਾ ਮੈਨੂੰ ਆਏ
ਮੈਂ ਤੈਨੂੰ ਕਹੀ ਜਾਣਾ, ਹਿਸਾਬ ਨਾਲ ਰਹਿ ਮਾੜਾ ਜਿਹਾ।
ਇਹਨੂੰ ਬੋਲਣ ਦੇ ਲਾਡੀ, ਕੋਈ ਨਹੀਂ, ਕੋਈ ਨਹੀਂ, ਇਹਨੂੰ ਬੋਲਣ ਦੇ।
ਐ ਬਾਬਾ ਜਾਨੀ ਆ ਮਾਂ ਨੀ ਤੂੰ।
ਭੌਂਕ, ਕੀ ਭੌਂਕਦੀ ਐ ਤੂੰ?
ਦੱਸ ਕੀ ਦੱਸਣਾ ਤੂੰ?
ਫਿਰ ਸੁਣ ਲਾ ਹਨਾ, ਪਹਿਲਾਂ ਤਾਂ ਤੂੰ ਆਪਦਾ ਘਰ ਵਾਲਾ ਖਾ ਗਈ ਹੈ, ਫਿਰ ਤੂੰ ਕਾਲੇ ਦੀ ਮਾਂ ਖਾ ਗਈ, ਹੁਣ ਮੇਰੇ ਪਿਓ ਨੂੰ ਖਾਣ ਨੂੰ ਫਿਰਦੀ ਆ।
ਉਹਦਾ ਦੇਖੀ ਨਾ, ਦੇਖੀ ਨਾ, ਕਰਦੀਆਂ ਬਕਵਾਸ ਬੰਦ ਕੇ ਹੋਰ ਮਾਰਾਂ ਇੱਕ।
ਬਸ ਇਹਨੇ ਛਿੱਤਰ ਹੀ ਖਾਣੀ ਸੀ, ਇਹ ਛਿੱਤਰਾਂ ਦੀ ਲਾਇਕ ਹੈ।
ਮੈਂ ਜਿਹੜਾ ਕੁਝ ਵੀ ਕਹਿ ਰਹੀ ਨਾ ਸੱਚ ਆ, ਤੈਨੂੰ ਇੱਕ ਦਿਨ ਆਪੇ ਪਤਾ ਲੱਗ ਜੂਗਾ। ਪਰ ਇਹਨੂੰ ਪੁੱਛ ਲਓ ਵੀ ਮੇਰਾ ਡੈਡੀ ਕਿੱਥੇ ਗਾਇਬ ਕੀਤਾ ਇਹਨਾਂ ਨੇ।
ਤੂੰ ਮੇਰੀ ਮਾਂ ਤੇ ਨਾ ਇਲਜ਼ਾਮ ਨਾ ਲਾ, ਮੈਂ ਤੈਨੂੰ ਸਿੱਧੇ ਮੂੰਹ ਦੱਸੀ ਜਾਣਾ, ਠੀਕ ਆ ਨਾ?
ਲਾਡੀ ਇਲਜ਼ਾਮ ਨਹੀਂ, ਮੈਂ ਸੱਚੀ ਕਹਿ ਰਹੀ, ਤੁਸੀਂ ਯਕੀਨ ਕਰੋ ਮੇਰਾ, ਮੈਂ ਝੂਠ ਨਹੀਂ।
ਮੇਰੀ ਮਾਂ ਜਦੋਂ ਘਰੇ ਬੈਠੀ ਆ ਤੇ ਮੈਂ ਵੀ ਰੜਕਦਾ ਘਰੇ ਹੀ ਆ। ਤੇਰਾ ਪਿਓ ਗਾਇਬ ਹੋਇਆ, ਸਾਨੂੰ ਨਹੀਂ ਪਤਾ ਕਿੱਥੇ ਗਿਆ ਕਿੱਥੇ ਨਹੀਂ। ਵਾਧੂ ਦੇ ਇਲਜ਼ਾਮ ਨਾ ਲਾ, ਇਹ ਨਾ ਹੋਵੇ ਕਿ ਇਹਦਾ ਹਸ਼ਰ ਤੇਰੇ ਵਾਸਤੇ ਮਾੜਾ ਨਿਕਲ ਕੇ ਆਵੇ।
ਤੇਰੀ ਮਾਂ ਘਰੇ ਤਾਂ ਬੈਠੀ ਆ, ਪਰ ਘਰੇ ਬੈਠੀ ਬੈਠੀ ਤੈਨੂੰ ਪਤਾ ਇਹਦੀ ਲਿੰਕ ਕਿੱਥੇ ਕਿੱਥੇ ਤੱਕ ਆ, ਕਿਹਨੂੰ ਕਿਹਨੂੰ ਇਹ ਫੋਨ ਕੀਤੀ, ਕੀ ਪਤਾ ਕਿਹਨੂੰ ਫੋਨ ਲਾ ਕੇ ਕਿਹਨੂੰ ਚੁਕਾਤਾ।
ਪ੍ਰੂਫ ਕੀ ਹੈ ਤੇਰੇ ਕੋਲ? ਕੀ ਪ੍ਰੂਫ ਆ?
ਉਹ ਪ੍ਰੂਫ ਵੀ ਤਾਂ ਮੇਰੇ ਡੈਡੀ ਨੇ ਇੱਥੇ ਲੈ ਕੇ ਆਉਣੇ ਸੀਗੇ। ਇਹਨੂੰ ਪਤਾ ਸੀ ਕਿ ਹੁਣ ਮੇਰੀ ਸੱਚਾਈ ਸਾਹਮਣੇ ਆਊਗੀ, ਤਾਂ ਇਹਨੇ ਸਾਰਾ ਕੁਝ ਕੀਤਾ।
ਉਹ ਗੱਲ ਛੱਡ, ਉਹ ਗੱਲ ਛੱਡ, ਜਿਹੜੀ ਗੱਲ ਤੈਨੂੰ ਮੈਂ ਪੁੱਛੀ ਆ ਨਾ ਉਹ ਦੱਸ ਵੀ ਤੇਰੇ ਡੈਡੀ ਨੂੰ ਤੂੰ ਕਹਿੰਦੀ ਆ ਨਾ ਮੇਰੀ ਮਾਂ ਨੇ ਚੁਕਾਇਆ, ਉਹਦਾ ਤੇਰੇ ਕੋਲ ਕੀ ਪ੍ਰੂਫ ਆ?
ਹੈ ਕੋਈ ਪ੍ਰੂਫ?
ਪ੍ਰੂਫ ਇਹਨਾਂ ਕੋਲੇ ਕੀ ਹੋਣਾ? ਜਿਹੜਾ ਕੁਛ ਮੂੰਹ ਚ ਆਉਂਦਾ ਭੌਂਕੀ ਜਾਂਦੀ ਹੈ। ਆਪਦੀ ਮਾਂ ਨੂੰ ਪੁੱਛ ਵੀ ਤੇਰਾ ਪਿਓ ਕਿੱਥੇ ਹੈ।
ਐਡਾ ਵੱਡਾ ਇਲਜ਼ਾਮ ਨਾ ਲਾ।
ਮੇਰੀ ਗੱਲ ਸੁਣੋ, ਅੱਗੇ ਮੈਂ ਤੁਹਾਨੂੰ ਕਿਸੇ ਗੱਲ ਤੇ ਝੂਠ ਮਾਰਿਆ ਕਦੇ ਤਾਂ ਮੇਰੀ ਗੱਲ ਤੇ ਯਕੀਨ ਕਰ ਲਓ।
ਹਾਂ, ਮੈਂ ਤੇਰੀ ਗੱਲ ਤੇ ਪੂਰਾ ਯਕੀਨ ਨਹੀਂ ਕਰਦਾ, ਮੈਨੂੰ ਮੇਰੀ ਮਾਂ ਤੇ ਪੂਰਾ ਭਰੋਸਾ ਗਾ। ਤੇ ਜੇ ਕੋਈ ਗੱਲ ਨਹੀਂ, ਜੇ ਮੈਂ ਪਛਤਾਊਂਗਾ ਨਾ ਤਾਂ ਮੈਂ ਆਪਦੀ ਕਿਸਮਤ ਨੂੰ ਪਛਤਾਊਂਗਾ, ਤੇਰੇ ਮਗਰ ਲੱਗ ਕੇ ਨਹੀਂ ਮੈਂ ਪਛਤਾਉਂਦਾ, ਠੀਕ ਹੈ ਨਾ?
ਪਛਤਾਓਗੇ ਤੁਸੀਂ ਇੱਕ ਦਿਨ।
ਗੱਲ ਸੁਣ ਲੈ ਮੇਰੀ, ਤੈਨੂੰ ਇਸ ਘਰ ਦੇ ਵਿੱਚ ਰਹਿਣ ਨੂੰ ਥਾਂ ਦਿੱਤੀ ਹੈ, ਨਾ ਕਿ ਸਾਡੇ ਨਾਲ ਜ਼ੁਬਾਨ ਲੜਾਉਣ ਨੂੰ ਥਾਂ ਦਿੱਤੀ ਹੈ, ਠੀਕ ਹੈ ਨਾ? ਜਿਵੇਂ ਤੂੰ ਮੇਰੀ ਮਾਂ ਨਾਲ ਬੋਲਦੀ ਹੈ ਨਾ।
ਪਛਤਾਈ ਤਾਂ ਅਸੀਂ ਨਾ, ਪਛਤਾਈ ਤਾਂ ਅਸੀਂ ਉਸ ਦਿਨ ਦੇ ਜਾਂਦੇ ਹਾਂ ਜਿਸ ਦਿਨ ਦਾ ਤੈਂ ਇਸ ਘਰ ਦੇ ਵਿੱਚ ਪੈਰ ਪਾ ਲਿਆ।
ਪਛਤਾਉਣੀ ਤਾਂ ਮੈਂ ਆ ਵੀ ਵਿਆਹ ਕੇ ਮੈਂ ਤੁਹਾਡੇ ਘਰੇ ਆ ਗਈ, ਮੈਂ ਤੁਹਾਡੇ ਲੜ ਲੱਗ ਗਈ ਮੈਂ।
ਹੁਣ ਨਿਕਲ ਜਾ ਫਿਰ, ਹੁਣ ਨਿਕਲ ਜਾ, ਜਾ ਜਾ ਵਗ ਜਾ।
ਹਾਂ, ਹੁਣ ਨਿਕਲ ਜਾਂਦੇ ਜਵਾਕਾਂ ਨੂੰ ਛੱਡ ਕੇ, ਹੈ ਤੁਹਾਡੇ ਭਰੋਸੇ ਤੇਰਾ ਕੀ ਪਤਾ ਤੂੰ ਮੇਰੇ ਜਵਾਕ ਵੀ ਖਾ ਜੇ।
ਬਕਵਾਸ ਨਾ ਬੰਦ ਕਰ ਲਾ, ਮੈਨੂੰ ਲੱਗਦਾ ਇੱਕ ਲਾਵੜੇ ਨਾਲ ਤੇਰੀ ਨਾ ਅਕਲ ਨਹੀਂ ਟਿਕਾਣੇ ਆਈ।
ਹੁਣ ਤਾਂ ਉਦੋਂ ਪਤਾ ਲੱਗੂਗਾ ਅੱਜ ਜਦੋਂ ਤੁਹਾਡੀ ਮਾਂ ਹੀ ਤੁਹਾਡੀ ਦੁਸ਼ਮਣ ਬਣ ਗਈ। ਇਹ ਤਾਂ ਇਹੋ ਜਿਹੀ ਆ ਕਿ ਪੈਸਿਆਂ ਦੇ ਲਾਲਚ ਪਿੱਛੇ ਤੁਹਾਨੂੰ ਵੀ ਮਾਰ ਸਕਦੀ ਹੈ ਇਹ।
ਸੁਣ ਲਾ, ਸੁਣ ਲਾ,
ਇਹ ਕੀ ਸੁਣ ਲੈ ਮੈਂ, ਤੂੰ ਸੁਣ, ਤੂੰ ਦੱਸ ਮੇਰਾ ਪਿਓ ਕਿੱਥੇ ਆ?
ਮੈਂ ਕਹੀ ਨਾ ਤੂੰ ਖੜ ਜਾ,
ਬਸ ਲਾਡੀ, ਹੁਣ ਇੱਥੇ ਆ ਗਿਆ ਤੇਰਾ ਪਿਓ।
ਮਾਂ ਕੋਈ ਗੱਲ ਨੀ, ਤੈਨੂੰ ਵੀ ਨਾ ਇੱਕ ਦਿਨ ਆਹ ਗੱਲਾਂ ਪਿੱਛੇ ਪਛਤਾਉਣਾ ਪਊਗਾ।
ਤੇਰੀ ਗੱਲ ਸੁਣ ਲਾ।
ਜੇ ਮੇਰੇ ਡੈਡੀ ਨੂੰ ਕੁਝ ਵੀ ਹੋ ਗਿਆ ਨਾ ਮਾਂ, ਤਾਂ ਮੇਰੇ ਤੋਂ ਕੋਈ ਵੀ ਬੁਰਾ ਨਹੀਂ ਹੋਊਗਾ।
ਔਗਲ ਪਰੇ ਕਰ ਪਹਿਲਾਂ ਆਪਦੀ।
ਇਹ ਬਣੀ ਕਿਸੇ ਦੀ ਚਮੜੀ ਦੀ ਆ ਮਾਂ, ਇਹਦੇ ਇੰਨੇ ਲਾਬੜੇ ਪੈ ਗਏ ਫਿਰ ਵੀ ਬੋਲਣੋਂ ਨਹੀਂ ਹਟਦੀ, ਬੋਲਣੋਂ ਨਹੀਂ ਹਟਦੀ। ਗੱਲ ਸੁਣ ਲੈ ਮੇਰੀ, ਤੇਰੇ ਪਿਓ ਦਾ ਸਾਨੂੰ ਪਤਾ ਨਹੀਂ, ਠੀਕ ਹੈ ਨਾ? ਆਪਦੇ ਜਵਾਕ ਜੇ ਲੈ ਕੇ ਚੱਲ ਜਾ, ਤੁਰਦੀ ਬਣ, ਜੇ ਮੇਰੀ ਮਾਂ ਨਾਲ ਇਸ ਤਰੀਕੇ ਨਾਲ ਗੱਲ ਕਰਨੀ ਹੈ, ਠੀਕ ਹੈ ਨਾ? ਤੈਨੂੰ ਮੈਂ ਪਹਿਲਾਂ ਵੀ ਬਹੁਤ ਸਮਝਾਇਆ ਆ, ਤੇਰੇ ਪਿਓ ਨੇ ਤੇ ਤੇਰੀ ਮਾਂ ਨੇ ਸਾਡੇ ਘਰੇ ਪਹਿਲਾਂ ਬਹੁਤ ਕਲੇਸ਼ ਪਵਾਇਆ, ਤੇ ਮੈਂ ਨਹੀਂ ਚਾਹੁੰਦਾ ਹੁਣ ਦੁਬਾਰੇ ਕਲੇਸ਼ ਪਵੇ
ਜੇ ਇਸ ਘਰ ਦੇ ਵਿੱਚ ਵਸਣਾ ਹੈ ਨਾ ਤਾਂ ਇੱਥੇ ਆਵਾਜ਼ ਨੀਵੀਂ ਕਰਨੀ ਪੈਣੀ ਹੈ ਤੇ ਚੁੱਪ ਕਰ ਜਾ।
ਬਹੁਤ ਆਵਾਜ਼ ਨੀਵੀਂ ਕਰ ਲਈ, ਹੁਣ ਨੀ ਆਵਾਜ਼ ਨੀਵੀਂ ਕਰਦੀ ਮਾਂ।
ਸਾਡੇ ਘਰੇ ਨਾ। ਗੱਲ ਸੁਣ ਲੈ, ਜਨਾਨੀਆਂ ਉੱਚੀ ਆਵਾਜ਼ ਕਰਕੇ ਨਹੀਂ ਬੋਲਦੀਆਂ।
ਆਦੀ ਮਾਂ ਨੂੰ ਵੀ ਕਹਿ ਲੈ ਫਿਰ।
ਮਾਂ ਨੂੰ ਮੈਂ ਕੁਝ ਨਹੀਂ ਕਹਿੰਦਾ, ਠੀਕ ਹੈ ਨਾ?
ਹੁਣ ਬੋਲੀ,
ਬਸ ਬਸ
ਛੱਡੋ ਮੈਨੂੰ,
ਬੋਲ ਬੋਲ ਤੂੰ ਜਿਹੜਾ ਕੁਝ ਬੋਲਣਾ ਹੁਣ।
ਬਸ ਬੋਲੇਗੀ?
ਛੱਡੋ ਮੈਨੂੰ। ਜਿਹੜੀ ਗੱਲ ਸੱਚ ਹੈ ਨਾ ਉਹ ਮੈਂ ਬੋਲਣੋਂ ਹਟਦੀ ਨਹੀਂ। ਮੈਨੂੰ ਪਤਾ ਲੱਗ ਜਾਂਦੇ ਵੀ ਮੇਰੇ ਪਿਓ ਨੂੰ ਤੂੰ।
ਮੈਂ ਕਹਿੰਦੀ ਹਾਂ ਚੁੱਪ ਕਰ ਜਾ, ਚੁੱਪ ਕਰ ਜਾ, ਸਿਰ ਹੀ ਸਿਰ ਚੜਦੀ ਜਾਂਦੀ ਹੈ।
ਚੱਲ ਚੱਲ ਨਿਕਲ ਨਿਕਲ ਨਿਕਲ, ਚੱਲ ਭੱਜ। ਮਾਂ ਤੂੰ ਦੱਸਦਾ ਹੁਣ ਕੀ ਕਰਨਾ
ਬਸ ਜਦੋਂ ਬੋਲੂ ਉਹਦੀ ਇਹਦੀ ਛਿਤਰੌਲ ਕਰਨੀ ਹੈ। ਇਹਦਾ ਇਲਾਜ ਇਹੀ ਹੈ, ਮਿੱਠਤ ਪਿਆਰ ਨਾਲੇ ਸਮਝਣ ਵਾਲੀ ਹੈ ਨਹੀਂ, ਪਿਆਰ ਦੀ ਭਾਸ਼ਾ ਨਹੀਂ ਸਮਝ ਆਉਂਦੀ।
ਆ? ਤੂੰ ਬੀਜਦੀਆਂ ਜਿਹੜੇ ਕੰਡੇ ਬੀਜਦੀ ਨਾ, ਤੂੰ ਬੀਜਦੀ ਆ। ਤੈਨੂੰ ਕੀ ਲੋੜ ਸੀ ਨੂੰ ਉੱਥੇ ਭੇਜਣ ਦੀ? ਹੈ ਆ ਭੇਜਤੀ, ਆ ਦੇਖ ਲੈ, ਪਤਾ ਨਹੀਂ ਕੀ ਸਿੱਖ ਕੇ ਆਈ ਆਪਦੀ ਮਾਂ ਤੋਂ ਕੀ ਨਹੀਂ। ਮਸਾਂ ਹੈ ਇੱਧਰ ਆਪਣੇ ਪੱਖ ਦੀ ਕਰੀ ਸੀ।
ਚੱਲ ਕੋਈ ਨਾ, ਕੋਈ ਨਾ, ਫਿਰ ਜੇ ਸਿੱਖ ਕੇ ਆਈ ਹੈ ਫਿਰ ਕਿਹੜਾ ਇਹਨੇ ਕੋਈ ਚੰਗਾ ਕੰਮ ਕਰ ਲਿਆ, ਛਿੱਤਰ ਹੀ ਖਾਦੇ ਹੈ। ਠੰਡਾ ਰਹਿ ਤੂੰ ਵੀ, ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ।
ਉਹ ਯਾਰ ਮਾਰਨਾ ਬਾਜ ਹੈ।
ਬਸ ਤਾਂ ਮੈਂ ਮਾਰਦਾ ਨੀ, ਕੋਈ ਹੋਰ ਕੰਮ ਕਰਨ ਲੱਗੀ ਹੋਣੀ। ਕੰਮੋ ਆ ਜਾ, ਲੈ ਆ ਚਾਹ।
ਕਿਹੜਾ ਕੰਮ ਯਾਰ? ਮੈਂ ਗੱਲ ਕਰਨੀ ਆ।
ਆ ਲਓ।
ਇੱਕ ਮਿੰਟ ਹਰਪ੍ਰੀਤ, ਚਾਹ ਨਹੀਂ ਪੀਣੀ ਤੂੰ, ਠੀਕ ਹੈ?
ਕਿਉਂ?
ਕੀ?
ਇਹਨੇ ਚਾਹ 'ਚ ਜ਼ਹਿਰ ਪਾਇਆ, ਮੈਨੂੰ ਅੱਖੀ ਦੇਖਿਆ।
ਜ਼ਹਿਰ?
ਹਾਂ ਨਾ, ਤੂੰ ਮੈਨੂੰ ਐਂ ਦੱਸ, ਕਿਹਨੇ ਕਿਹਾ ਤੈਨੂੰ ਹੈ? ਦੱਸ, ਤੂੰ ਇੱਥੇ ਲੈਣ ਕੀ ਆਈ ਆ ਹੈ? ਦੱਸ।
ਜੀ ਛੱਡ ਤਾਂ ਦੋ।
ਮੈਂ ਇਹਨੂੰ ਅੱਖੀ ਦੇਖਿਆ ਹਰਪ੍ਰੀਤ, ਇਹ ਤੇਰੀ ਚਾਹ 'ਚ ਜ਼ਹਿਰ ਪਾਈ ਜਾਂਦੀ ਸੀ।
ਕੰਮੋ, ਤੂੰ ਚਾਹ ਚ ਜ਼ਹਿਰ ਕਾਹਤੋਂ ਪਾਇਆ?
ਮੈਨੂੰ ਬੰਦਿਆਂ ਨੂੰ ਦੱਸ ਦੇ, ਕਿਹਦੇ ਕਹੇ ਤੇ ਤੂੰ ਇੱਥੇ ਆਈ ਆ ਤੇ ਕਿਉਂ ਆਈ ਆ?
ਹਾਂ ਭਾਬੀ, ਮੈਂ ਤੁਹਾਡੀ ਚਾਹ 'ਚ ਜ਼ਹਿਰ ਪਾਇਆਗਾ।
ਪਾਇਆ?
ਕਿਹਦੇ ਕਹੇ ਤੇ ਹੈ? ਕਿਹਦੇ ਕਹੇ ਤੇ ਕੋਈ ਕਰਦੀ ਆ ਤੂੰ, ਦੱਸ ਮੈਨੂੰ।
ਉਹ ਸ਼ਿੰਦਰਪਾਲ ਤੇ ਇਸ਼ੂ ਦੇ ਕਹਿਣ ਤੇ ਮੈਂ ਤੁਹਾਡੇ ਬੱਚੇ ਨੂੰ ਮਾਰਨਾ ਚਾਹੁੰਦੀ ਹਾਂ। ਉਹ ਨਹੀਂ ਚਾਹੁੰਦੀ ਨਹੀਂ।
ਇਹ ਤੋਂ ਪਹਿਲਾਂ ਤੂੰ ਮੇਰੇ ਬੱਚੇ ਨੂੰ ਮਾਰੇ, ਠੀਕ ਆ, ਮੈਂ ਹੀ ਤੈਨੂੰ ਮਾਰ ਦੂੰ।
ਮੈਨੂੰ ਨਾ ਮਾਰੋ, ਨਾ ਮਾਰੋ ਮੈਨੂੰ, ਮੈਨੂੰ ਨਾ ਮਾਰੋ, ਮੈਂ ਨਹੀਂ ਮਾਰਨਾ ਚਾਹੁੰਦੀ ਨਹੀਂ, ਮੈਨੂੰ ਨਾ ਮਾਰੋ।
ਕੰਮੋ, ਕੰਮੋ।
ਭਾਬੀ।
ਹਾਂ, ਕੀ ਹੋ ਗਿਆ ਤੈਨੂੰ? ਕੀ ਹੋ ਗਿਆ?
ਕੁਛ ਨਹੀਂ ਭਾਬੀ।
ਨਾ ਤੈਨੂੰ ਕੌਣ ਮਾਰਦਾ ਹੈ? ਨਾ ਮਾਰੋ ਨਾ ਮਾਰੋ ਕਰੀ ਜਾਂਦੀ ਸੀ।
ਭਾਬੀ, ਉਹ ਨਾ
ਹਾਂ,
ਬੜਾ ਬੜਾ ਸੁਪਨਾ ਆਇਆ ਸੀ, ਮੈਨੂੰ ਐ ਲੱਗਾ ਜਿਵੇਂ ਮੈਨੂੰ ਦਬਾਅ ਪੈ ਗਿਆ ਹੁੰਦਾ, ਮੈਨੂੰ ਸਮਝ ਨਹੀਂ ਆਈ ਕੀ ਹੋਇਆ।
ਹਾਏ ਕੰਮੋ, ਤੂੰ ਤਾਂ ਮੈਨੂੰ ਹੀ ਡਰਾਤਾ ਸੀਗਾ। ਚੱਲ ਮੈਂ ਤੈਨੂੰ ਐਂ ਕਹਿੰਦੀ ਆ, ਚਾਹ ਬਣਾ ਲੈ ਉੱਠ ਕੇ, ਆ ਜਾ, ਨਾਲੇ ਪਾਣੀ ਪੀ ਲੈ,
ਚਲੋ।
ਆ ਜਾ।
ਸ਼ੁਕਰ ਆ, ਸੁਪਨਾ ਸੀ, ਮੇਰੀ ਤਾਂ ਜਾਨ ਨਿਕਲ ਗਈ ਸੀ। ਚਲ ਚਾਹ ਬਣਾਵਾਂ। ਅੱਜ ਤਾਂ ਨਾ ਜਾਨ ਹੀ ਨਿਕਲ ਗਈ ਸੀਗੀ। ਨਾ ਨਾ, ਕੰਮ ਟਾਲ ਦਿੰਨੀ ਹੈਗੀ, ਕੁਛ ਨਹੀਂ ਪਾਉਣਾ ਗਾ, ਕੱਲੀ ਚਾਹ ਹੀ ਲੈ ਕੇ ਜਾਊਂਗੀ। ਓਹੋ, ਇੰਨਾ ਭੈੜਾ ਸੁਪਨਾ ਤਾਂ ਕਦੇ ਜ਼ਿੰਦਗੀ ਚੋਂ ਹੀ ਨਹੀਂ ਆਇਆ।
ਉਹ ਯਾਰ ਕਿਹੜੇ ਵੇਲੇ ਹੋ ਗਏ, ਪਤਾ ਨਹੀਂ ਚਾਹ ਧਰੀ ਆ ਕਿ ਸਾਗ ਧਰ ਲਿਆ ਉਹਨੇ।
ਆ ਜੂਗੀ ਕੋਈ ਨਾ। ਭੂਆ ਨਾਲ ਗੱਲ ਹੋਈ ਸੀ ਤੁਹਾਡੀ?
ਕਿੱਥੋਂ ਹੋਈ ਆ ਭੂਆ ਨਾਲ ਗੱਲ?
ਹਾਂ।
ਇੰਨਾ ਟਾਈਮ ਲਾਤਾ ਕੰਮੋ।
ਮੈਂ ਨਾ ਨਾਲ ਨਾਲ ਸਬਜ਼ੀ ਕੱਟੀ ਜਾਂਦੀ ਸੀ ਕਿ ਤੁਸੀਂ ਕਹਿੰਦੇ ਸੀ ਰੋਟੀ ਖਾਣੀ ਹੈ, ਵੀਰ ਆ ਜਾਊਗਾ।
ਅੱਛਾ।
ਮੈਂ ਬਸ ਹੁਣ ਰੋਟੀ ਬਣਾ ਲਈ। ਬਾਈ ਆ
ਕੀ ਹੋ ਗਿਆ?
ਨਾ ਤੈਨੂੰ ਅਕਲ ਨਹੀਂ ਹੈਗੀ? ਨਾ ਤੂੰ ਮੈਨੂੰ ਐਂ ਦੱਸ ਹੈ, ਆ ਜ਼ਹਿਰ
ਕਾਹਤੋਂ ਮਾਰੀ ਜਾਂਦੇ ਹੋ?
ਨਹੀਂ ਨਹੀਂ ਬਾਈ, ਜ਼ਹਿਰ ਕੀ?
ਹੈਂ?
ਤੁਸੀਂ ਇਹ ਕੀ ਬੋਲੀ ਜਾਂਦੇ ਹੋ?
ਨਾ ਜ਼ਹਿਰ ਵਰਗੀ ਚਾਹ ਕਰ ਰੱਖੀ ਆ ਤੂੰ ਹੈ? ਇੰਨਾ ਇੰਨਾ ਮਿੱਠਾ ਕੌਣ ਪਾਉਂਦਾ? ਤੈਨੂੰ ਅਕਲ ਨਹੀਂ ਹੈਗੀ ਹੈ?
ਬਾਈ, ਤੁਸੀਂ ਮਿੱਠੇ ਦੀ ਗੱਲ ਕਰਦੇ ਹੋ?
ਤੈਨੂੰ ਇੰਨਾ ਦਾ ਪਤਾ ਨਾ ਇਹਦੀ ਦਵਾਈ ਚੱਲਦੀ ਆ, ਡਾਕਟਰ ਨੇ ਸਾਰਾ ਕੁਝ ਬੰਦ ਕਰਿਆ ਪਿਆ, ਤੈਨੂੰ ਕਾਹਦੇ ਖਾਤਰ ਰੱਖਿਆ ਇੱਥੇ?
ਓਹੋ ਮੇਰੇ
ਬਾਈ, ਭਾਬੀ ਆਪ ਹੀ ਕਹਿੰਦੀ ਸੀਗੀ, ਕਹਿੰਦੀ ਮਸਾਲਾ ਪਾ ਕੇ ਚਾਹ ਬਣਾ ਦੀ, ਮੇਰਾ ਜੀ ਕਰਦਾਗਾ।
ਮੇਰੀ ਗੱਲ ਨਾ ਬੰਦਿਆਂ ਨੂੰ ਸੁਣ ਲਾ, ਜੇ ਕੰਮ ਕਰਨਾ ਤਾਂ ਧਿਆਨ ਨਾਲ ਕਰ ਲੈ, ਨਹੀਂ ਉਹ ਪਿਆ ਗੇਟ, ਜਾਂ ਦਫਾ ਹੋ ਜਾ।
ਨਹੀਂ ਨਹੀਂ ਬਾਈ, ਮੈਂ ਕਿੱਧਰ ਜਾਊਂਗੀ? ਮੈਂ ਅੱਗੇ ਤੋਂ ਕੰਮ ਧਿਆਨ ਨਾਲ ਕਰੂੰਗੀ।
ਓਹੋ ਜੀ, ਇੰਨਾ ਕਾਹਤੋਂ ਬੋਲੀ ਜਾਂਦੇ ਹੋ? ਉਹ ਵੀ ਕਹਿ ਸਕਦੇ ਸੀ, ਮਾਰਨ ਦੀ ਕੀ ਲੋੜ ਸੀ?
ਮਨ ਮਿੱਠਾ ਪਾਇਆ ਪਿਆ, ਕਿੰਨੇ ਵਾਰੀ ਸਮਝਾਤਾ ਇਹਨੂੰ।
ਕੋਈ ਨਾ, ਗਲਤੀ ਨਾਲ ਪੈ ਗਿਆ ਹੁਣ ਉਹਦੇ ਤੋਂ।
ਪਾਇਆ ਪਿਆ, ਕੋਈ ਨਹੀਂ, ਜਾ ਬਾਈ ਜਾ ਅੰਦਰ ਜਾ, ਕਰ ਲੈ ਬਾਈ ਤੂੰ ਵੀ ਕੰਮ ਆਦਾ। ਪਤਾ ਨਹੀਂ ਕਿੱਥੇ ਧਿਆਨ ਰਹਿੰਦਾ, ਕਿੱਥੇ ਨਹੀਂ ਇਹਨਾਂ ਦਾ।
ਹਾਏ ਰੱਬਾ, ਆ ਮੇਰੇ ਤੋਂ ਕੀ ਹੋ ਜਾਣਾ ਸੀਗਾ। ਉਧਰੋਂ ਤਾਂ ਮੈਡਮ ਫੋਨ ਕਰੀ ਜਾਂਦਾ, ਇਸ਼ੂ ਫੋਨ ਕਰੀ ਜਾਂਦਾ, ਮੈਂ ਕੀ ਦੱਸਾਂ ਉਹਨਾਂ ਨੂੰ? ਉਹ ਤਾਂ ਚਾਹ 'ਚ ਮਿੱਠੇ ਬਾਰੇ ਕਹਿ ਰਹੇ ਸੀ, ਘਬਰਾਹਟ 'ਚ ਕੁਛ ਪਤਾ ਹੀ ਨਹੀਂ ਲੱਗਿਆ ਕਿਹੜੀ ਚੀਜ਼ ਕਿੰਨੀ ਪੈ ਗਈ। ਮੈਂ ਤਾਂ ਆਪਦਾ ਭਾਂਡਾ ਨਾ ਆਪ ਹੀ ਫੋੜ ਲੈਣਾ ਸੀਗਾ। ਇੰਨਾ ਰਿਐਕਟ ਕੀਤਾ ਉਹਨਾਂ ਨੇ, ਮੈਨੂੰ ਲੱਗਿਆ ਕਿ ਮੇਰੀ ਚੋਰੀ ਫੜੀ ਗਈ, ਅੱਜ ਤਾਂ ਮਰ ਜਾਣਾ ਸੀ। ਨਹੀਂ ਕੰਮੋ, ਜੇ ਇਸ ਤਰ੍ਹਾਂ ਕਰੀ ਗਈ ਨਾ, ਇਹਨਾਂ ਨੂੰ ਤੇਰੇ ਤੇ ਸ਼ੱਕ ਹੋ ਜਾਣਾ ਵਾ। ਤੂੰ ਬਿਲਕੁਲ ਨਾਰਮਲ ਰਹਿ। ਇਹ ਤੋਂ ਪਹਿਲਾਂ ਪਹਿਲਾਂ ਮੈਨੂੰ ਕੰਮ ਕਰਨਾ ਪੈਣਾ, ਉਦੋਂ ਬਾਅਦ ਤਾਂ ਰਾਣੀ ਵਿੱਚ ਆ ਕੇ ਅੜ ਜੂਗੀ, ਹੁਣ ਤਾਂ ਰਸੋਈ 'ਚ ਵੀ ਨਹੀਂ ਮੈਨੂੰ ਪੈਰ ਪਾਉਣ ਦੇਣਾ ਗਾ। ਉੱਧਰੋਂ ਬਾਰ-ਬਾਰ ਮੈਡਮ ਸ਼ਿੰਦਰਪਾਲ ਫੋਨ ਲਾਈ ਜਾਂਦੀ ਹੈਗੀ, ਦੱਸ ਕੀ ਦੱਸਾਂ। ਆਹ ਸੁਪਨੇ ਨੇ ਨਾ ਮੇਰੀ ਜਾਨ ਹੀ ਕੱਢਤੀ। ਉਦੋਂ ਪਹਿਲਾਂ ਪਹਿਲਾਂ ਕਿ ਰਾਣੀ ਆ ਜੇ, ਮੈਨੂੰ ਸਾਰਾ ਕੰਮ ਨਿਬੇੜਨਾ ਪੈਣਾ ਗਾ, ਨਹੀਂ ਤਾਂ ਉਹਨੇ ਮੈਨੂੰ ਰਸੋਈ 'ਚ ਵੀ ਨਹੀਂ ਵੜਨ ਦੇਣਾ। ਇੱਕ ਤਾਂ ਨਾ ਸਿਰ ਤੇ ਨੱਚੀ ਜਾਂਦੀ ਰਹਿੰਦੀ ਆ। ਇਹ ਥੋੜ੍ਹਾ ਹੁੰਦਾ ਗਾ ਜਦੋਂ ਘਰ 'ਚ ਹੈਗਾ ਕੋਈ ਕੰਮ ਕਰਨ ਵਾਲਾ ਵੀ ਤੂੰ ਉਹ 'ਤੇ ਭਰੋਸਾ ਰੱਖ। ਇਹਨੂੰ ਲੁਕੋ ਦਾਂ, ਕਿਸੇ ਦੇ ਹੱਥ ਵੀ ਨਾ ਲੱਗ ਜੇ। ਕੰਮੋ, ਹੁਣ ਬਿਲਕੁਲ ਨਾਰਮਲ ਹੋ ਕੇ ਰਹੇ ਇਹਨਾਂ 'ਚ, ਐਵੇਂ ਬਿਨਾਂ ਗੱਲ ਤੋਂ ਹਾਈਪਰ ਨਾ ਹੋਇਆ ਕਰ, ਇਹਨਾਂ ਨੂੰ ਸ਼ੱਕ ਨਾ ਹੋਵੇ ਤੇਰੇ ਤੇ। ਇਹ ਨਾ ਹੋਵੇ ਕਿ ਤੇਰਾ ਕੰਮ ਜਾਵੇ, ਉੱਧਰੋਂ ਵੀ ਪੈਸੇ ਜਾਣ, ਇੱਧਰੋਂ ਰਹਿੰਦਾ ਖੁੰਦਾ ਪੁਲਿਸ ਨੂੰ ਚੁਕਾ ਦੇਣ। ਬਿਲਕੁਲ ਸ਼ਾਂਤ ਹੁਣ ਕੰਮ ਕਰਾਂ ਜਾ ਕੇ, ਨਹੀਂ ਤਾਂ ਇਹ ਕਿ ਸੋਚਣਗੇ ਵੀ ਅੰਦਰ ਕਿਉਂ ਵੜੀ ਬੈਠੀ ਹੈਗੀ।
ਤੇ ਮੇਰੀ ਗੱਲ ਸੁਣ, ਮੈਨੂੰ ਐਂ ਦੱਸ ਵੀ ਤੂੰ ਕਿੱਧਰ ਨੂੰ ਤੁਰ ਗਿਆ? ਤੇ ਬੇਲਾ ਨਹੀਂ ਫਿਰ ਤੈਨੂੰ ਐਂ ਤਾਂ ਪਤਾ ਵੀ ਆਪਾਂ ਕਿੱਡਾ ਵੱਡਾ ਕੰਮ ਕੀਤਾ ਉਹਦੇ 'ਚ, ਜੇ ਮੈਂ ਕੰਜਰਾ ਕੱਲੀ ਫਸ ਗਈ ਫੇਰ ਭਲਾ?
ਫਿਰ ਕੰਮ ਤੇਰਾ ਕਰਾਤਾ ਹੁਣ ਜਿਹੜਾ ਕਰਾਉਣਾ ਸੀ ਯਾਰ, ਹੋਰ ਦੱਸ ਕਿੰਨੇ ਕੰਮ ਕਰਾਦਾ ਤੇਰੇ।
ਤੇ ਫਿਰ ਉਹਦੇ ਤੇ ਕੰਜਰ ਤੇ ਹੁਣ ਨਿਗਾਹ ਵੀ ਰੱਖਣੀ ਐ।
ਨਿਗਾਹ ਰੱਖਣ ਵਾਸਤੇ ਦੋ ਸਰਵਾਲੇ ਛੱਡੇ ਨਹੀਂ ਹੋਏ, ਹੋਰ ਕੀ ਕਰਦਾ?
ਚੱਲ ਚੰਗਾ, ਮੇਰੀ ਗੱਲ ਸੁਣ, ਹੁਣ ਉਹ ਕਾਗਜ਼ ਪੱਤਰਾਂ ਦਾ ਦੱਸ ਕਿੱਥੇ ਨੇ?
ਮੈਨੂੰ ਨਹੀਂ ਪਤਾ ਕਾਗਜ਼ ਪੱਤਰਾਂ ਦਾ, ਹੁਣ ਕਾਗਜ਼ ਪੱਤਰ ਥੋੜੀ ਤਾਂ ਬੰਦਾ ਕਿਹਾ ਸੀ, ਬੰਦਾ ਤੈਨੂੰ ਚੁਕਾਤਾ।
ਬੇ ਬੰਦੇ ਦੇ ਕੋਲ ਹੈਗੀ ਕਾਗਜ਼ ਪੱਤਰ ਸੀ, ਸਿਆਪਾ ਤਾਂ ਉਹਨਾਂ ਦਾ ਹੀ ਹੈਗਾ।
ਤੇ ਕਾਗਜ਼ ਪੱਤਰ ਨਹੀਂ ਮੈਨੂੰ ਪਤਾ।
ਮੈਨੂੰ ਤਾਂ ਨਾ ਸਮਝ ਨਹੀਂ ਆਉਂਦੀ। ਇੱਕ ਤਾਂ ਦੇਖ ਲੈ, ਚੱਲ ਤੈਂ ਤਾਂ ਜਿੰਨਾ ਕੁ ਕੰਮ ਕਰਨਾ ਸੀ ਸਿਰੇ ਲਾਤਾ, ਉਹ ਕੰਮ ਉਹ ਕੋਈ ਕੰਮ ਪਾਰ ਨਹੀਂ ਲਾਉਂਦੀ ਹੈਗੀ।
ਮੇਰੀ ਗੱਲ ਸੁਣ, ਮੇਰੀ ਮਿੱਠੀ ਨੂੰ ਨਹੀਂ ਕੁਛ ਕਹਿਣਾ।
ਮੈਂ ਥਾਪੜਾ ਮਾਰੂ ਹੁਣ, ਬੈਠਾ ਹੀ ਦੂਰ ਆ, ਨਹੀਂ ਤੇ ਮੈਂ ਮੂੰਹ ਕੁੱਟ ਦਿੰਦੀ। ਮੈਂ ਤੈਨੂੰ ਕਹਿਣ ਵਾਲੇ ਹੀ ਗੱਲਾਂ ਮੇਰੇ ਸਾਹਮਣੇ ਨਾ ਬੋਲਿਆ ਕਰ।
ਫਿਰ ਤੂੰ ਮੈਨੂੰ ਚਾਹੇ ਚਾਰ ਗਾਲਾਂ ਹੋਰ ਕੱਢ ਲੈ, ਮੈਨੂੰ ਮਿੱਠੀ ਨੂੰ ਨਾ ਕੁਛ ਕਹਿ।
ਹਾਂ
ਹਾਂ।
ਭਾਈ ਜੇ ਤੇਰਾ ਬੀੜਾ ਇਹ ਜਿਹਦਾ ਬੋਲਦਾ ਦੇਖ ਕਿਵੇਂ ਹੈ। ਚੱਲ ਬਸ, ਤੇਰੇ ਕੋਲੋਂ ਵੀ ਕੋਈ ਬਦੋਕਾਰਾ ਹੈ ਨਹੀਂਗਾ। ਜੇ ਕਿਤੋਂ ਕਾਗਜ਼ਾਂ ਪੱਤਰਾਂ ਦਾ ਪਤਾ ਲੱਗਦਾ ਤਾਂ ਉਹ ਮੇਰੇ ਹੱਥ 'ਚ ਕਰ ਦੇ, ਮੈਂ ਤੈਨੂੰ ਦੱਸਾਂ।
ਕਾਗਜ਼ ਪੱਤਰ ਮੇਰੇ ਕੋਲੇ ਕਿੱਥੇ ਨੇ ਭੂਆ? ਕਾਗਜ਼ ਪੱਤਰ ਹੈ ਨਹੀਂ ਸੀ ਉਹਦੇ ਕੋਲੇ, ਮੈਨੂੰ ਤਾਂ ਲੱਗਦਾ।
ਤੇ ਫਿਰ ਉਹੀ ਖੂਹ 'ਚ ਇੱਟ ਸਿੱਟਤੀ। ਦੱਸ ਉਹਨੂੰ ਇਕੱਲੇ ਨੂੰ ਬੰਨ ਕੇ ਕੀ ਕਰੀਏ ਆਪਾਂ?
ਹੁਣ ਇਹ ਕੁਛ ਬੋਲਿਆ ਬੰਨਿਆ ਹੋਇਆ?
ਇਹਨੇ ਕੀ ਬੋਲਣਾ ਹੈਗਾ, ਉਹਨੂੰ ਕਿਹੜਾ ਸੁਰਤ ਹੈਗਾ।
ਅੱਛਾ ਯਾਰ, ਕਾਗਜ਼ ਪੱਤਰ ਦਾ ਫਿਰ ਯਾਰ ਕਿੱਥੇ ਹੋ ਸਕਦੇ ਨੇ ਕਾਗਜ਼ ਪੱਤਰ?
ਆਹੋ। ਮੈਂ ਹੁਣ ਕੀ ਦੱਸਾਂ, ਦੱਸ ਇਹ ਤਾਂ ਬੰਦਿਆਂ ਦੇ ਕੰਮ ਹੁੰਦੇ ਐ।
ਗੱਡੀ ਵੀ ਕਿਰਾਏ ਤੇ ਸੀ,
ਹਾਂ
ਗੱਡੀ ਵੀ ਕਿਰਾਏ ਤੇ ਸੀ ਉਹ।
ਬੇ ਫਿਰ ਉਹ ਗੱਡੀ ਗੁੱਡੀ ਵਾਲੇ ਨੂੰ ਪੁੱਛ ਲਾ, ਕਿਤੇ ਉੱਥੇ ਨਾ ਕੋਈ ਰਹਿ ਰੂ ਗਏ ਹੋਣ।
ਹੁਣ ਗੱਡੀ ਵਾਲੇ ਦਾ ਨੰਬਰ ਨਹੀਂ।
ਦਰ ਫਿੱਟੇ ਮੂੰਹ ਤੇਰੇ ਇਹ ਜਿਹੇ ਦੇ, ਕੋਈ ਕੰਮ ਚੱਜ ਦਾ ਨਾ ਸਿਰੇ ਲਾਈ ਤੂੰ।
ਕੰਮ ਕੀ ਨਾ ਸਿਰੇ ਲਾਵਾਂ? ਜਿਹੇ ਜੇ ਪੈਸੇ ਦਿੱਤੇ ਸੀ ਉਹ ਜਿਹਾ ਕੰਮ ਕਰਤਾ। ਪੈਸੇ ਵੇ ਤਾਂ ਤੁਸੀਂ ਮੁੱਤਣ ਲੱਗੇ ਹੁੰਦੇ।
ਲੈ ਮੈਂ ਥਾਪੜਾ ਮਾਰੂ, ਐ ਬੋਲਦਾ। ਪੈਸੇ ਹਲੇ ਥੋੜੇ ਸੀਗੇ, ਲੱਖਾਂ ਰੁਪਈਆ ਖਵਾਤਾ ਤੈਨੂੰ, ਹਲੇ ਪੈਸੇ ਹੋਰ ਚਾਹੀਦੇ ਐ।
ਲੱਖਾਂ ਰੁਪਈਆ ਕਿਹੜੇ ਪਾਸੇ ਖਵਾਤਾ?
ਹਾਂ
ਇਹਨਾਂ ਨੂੰ ਕਿਹਾ ਸੀ ਪੂਰਾ 75,000 ਦੇ ਦਿਓ, ਉਦੋਂ ਵੀ 35,000 ਦਿੱਤਾ।
ਤੇਰੇ ਆਖੇ ਦਿੱਤਾ 35,000।
ਹਾਂ, ਉਹਨੂੰ ਨਹੀਂ, ਮੇਰੀ ਖੰਡ ਮਿਸਰੀ ਨੂੰ ਨਹੀਂ ਦਿੱਤਾ।
ਹਾਂ ਗਿਣ ਕੇ ਦੇਖ ਲਈ। ਕੋਈ ਨੀ, ਤੇਰੀ ਖੰਡ ਮਿਸਰੀ ਨੂੰ ਤਾਂ ਨਾ ਮੇਰਾ ਐਂ ਜੀ ਕਰਦਾ ਵੀ ਮੈਂ ਜ਼ਹਿਰ ਹੀ ਪਾ ਦਿਆਂ।
ਜ਼ਹਿਰ ਚੱਲ ਚੰਗਾ, ਆਹੋ।
ਹਾਂ ਚੱਲ ਚੰਗਾ, ਕੱਟ ਦੇ ਫੋਨ।
ਮੇਰੀ ਗੱਲ ਸੁਣ ਲੈ, ਤੂੰ ਟੈਨਸ਼ਨ ਨਾ ਲੈ, ਤੇਰਾ ਭਤੀਜਾ ਹਲੇ ਜਿਉਂਦਾ ਹੈ।
ਹਾਂ ਜਿਉਂਦਾ ਬਸ, ਟੈਨਸ਼ਨਾਂ 'ਚ ਤਾਂ ਮੈਨੂੰ ਪਾ ਰੱਖਿਆ ਤੈਂ, ਟੈਨਸ਼ਨਾਂ ਤਾਂ ਮੇਰੀਆਂ ਦੂਰ ਨਹੀਂ ਹੋਣ ਦਿੰਦਾ।
ਮੇਰੀ ਗੱਲ ਸੁਣ ਲੈ, ਜਿੰਨੇ ਤੇਰੇ ਹੱਲ ਕਰਦਾ ਮੈਂ ਹੀ ਕਰ ਦਿੰਦਾ, ਹੋਰ ਕੋਈ ਕਰਦਾ ਵੀ ਨਹੀਂ।
ਹਾਂ ਕਰਦਾ ਵੀ ਨਹੀਂ। ਚੰਗਾ
ਹਾਂ, ਕੋਈ ਨਾ, ਕਾਗਜ਼ਾਂ ਦਾ ਮੈਂ ਕਰਦਾ ਪਤਾ, ਲਾਉਣਾ ਕੋਈ ਸਕੀਮ।
ਚੰਗਾ ਚੰਗਾ, ਕੱਟ ਫੋਨ।
ਚੰਗਾ।
ਜੈ ਬੁੱਢਾ, ਇਹ ਕਿਹੜਾ ਕੋਈ ਗੱਲ ਸਿਰੇ ਕਹਾਣੀ ਲਾਉਂਦਾ, ਹਾਲੇ ਪੈਸਿਆਂ ਨੂੰ ਇਹ ਮਰਦਾ ਰਹਿੰਦਾ ਕਿ ਹਾਲੇ ਪੈਸੇ ਘੱਟ ਦਿੱਤੇ ਹੈਗੇ।
ਮੇਰੀ ਗੱਲ ਸੁਣਿਓ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਮੈਂ ਨਹੀਂ ਕਰਨੀ ਕੋਈ ਗੱਲ, ਜਾ ਵਗ ਜਾ ਯਾਰ, ਮੈਨੂੰ ਨਾ ਚੰਗੀ ਨਹੀਂ ਲੱਗਦੀ ਤੂੰ, ਜਾ ਵਗ ਜਾ।
ਮੇਰੀ ਇੱਕ ਵਾਰੀ ਗੱਲ ਤਾਂ ਸੁਣੋ।
ਕੀ ਗੱਲ ਸੁਣਾ ਤੇਰੀ? ਹੈ ਕੁਛ ਰਹਿ ਗਿਆ ਸੁਣਨ ਨੂੰ? ਕਿਵੇਂ ਬਕਵਾਸ ਕਰਦੀ ਸੀ ਉੱਥੇ ਤੂੰ ਮਾਂ ਮੂਹਰੇ, ਤੈਨੂੰ ਪਤਾ ਵੀ ਹੈ ਕੀ ਕੁਛ ਕੀਤਾ ਤੂੰ?
ਮੈਨੂੰ ਆਪਦੇ ਡੈਡੀ ਦੀ ਫਿਕਰ ਹੋਈ ਜਾਂਦੀ ਸੀ।
ਜੇ ਫਿਕਰ ਹੋਈ ਜਾਂਦੀ ਆ ਤਾਂ ਸਾਡੇ ਗਲ ਪੈਂਗੀ ਤੂੰ। ਹੈ ਅਸੀਂ ਕੀ ਮਾੜਾ ਕਰਤਾ ਤੇਰਾ ਤੇ ਤੇਰੇ ਪਿਓ ਦਾ?
ਮੈਂ ਤੁਹਾਨੂੰ ਨਹੀਂ ਸਮਝਾ ਸਕਦੀ ਇਸ ਟਾਈਮ।
ਤੂੰ ਮੈਨੂੰ ਸਮਝਾ ਵੀ ਨਾ, ਜਾ ਜਾ ਕੇ ਆਪਦਾ ਕੰਮ ਕਰ ਲੈ, ਮੈਂ ਤੇਰੇ ਨਾਲ ਕੋਈ ਗੱਲਬਾਤ ਨਹੀਂ ਕਰਨੀ। ਅੱਜ ਤੋਂ ਬਾਅਦ ਮੈਨੂੰ ਬੁਲਾਈ ਨਾ, ਠੀਕ ਹੈ ਨਾ?
ਜਦੋਂ ਸਾਡੇ ਤੇ ਕੋਈ ਮੁਸੀਬਤ ਪੈਂਦੀ ਹੈ, ਤੁਸੀਂ ਐਂ ਨਿਕਲ ਜਾਂਦੇ ਹੋ ਵਿੱਚੋਂ। ਕਦੇ ਸਾਡੇ ਨਾਲ ਖੜੇ ਹੋ ਤੁਸੀਂ? ਇੱਕ ਵਾਰ ਵੀ ਪੁੱਛਿਆ ਵੀ ਹਾਂ, ਡੈਡੀ ਨੂੰ ਕੀ ਹੋ ਗਿਆ, ਕਿੱਥੇ ਗਏ ਹੋ?
ਅੱਛਾ, ਪੁੱਛੂੰਗਾ ਤਾਂ ਫੇਰ ਨਾ ਜੇ ਤੂੰ ਮੈਨੂੰ ਦੱਸੇਂਗੀ। ਤੂੰ ਤਾਂ ਆ ਕਿਸੇ ਦਾ ਗੱਲ ਪਈ ਨਹੀਂ ਹੈ ਮਾਂ ਦੇ, ਜਿਵੇਂ ਤੈਨੂੰ ਪੱਕਾ ਹੀ ਪਤਾ ਹੁੰਦਾ ਵੀ ਮੇਰੀ ਮਾਂ ਨੇ ਸਾਰਾ ਕੁਝ ਕੀਤਾ। ਕੀ ਸਬੂਤ ਆ ਤੇਰੇ ਕੋਲੇ? ਦਿਖਾ ਸਬੂਤ ਮੈਨੂੰ।
ਸਬੂਤ ਹੀ ਤਾਂ ਨਹੀਂ ਹੈਗੇ ਨਾ।
ਹਾਂ, ਫਿਰ ਜਦੋਂ ਸਬੂਤ ਹੈ ਨਹੀਂ ਨਾ, ਸਬੂਤਾਂ ਤੋਂ ਬਿਨਾਂ ਬੋਲੀਦਾ ਨਹੀਂ ਹੁੰਦਾ।
ਇਸੇ ਗੱਲ ਦਾ ਤਾਂ ਰੌਲਾ।
ਜੇ ਤੂੰ ਸਾਡਾ ਸਾਥ ਭਾਲਦੀ ਐ ਤਾਂ ਸਾਡੇ ਤੇ ਇਲਜ਼ਾਮ ਨਾ ਲਾ, ਸਿੱਧੇ ਮੱਥੇ ਗੱਲ ਸੁਣ ਲੈ ਮੇਰੀ।
ਚਲੋ ਠੀਕ ਹੈ, ਮੇਰੇ ਤੋਂ ਗਲਤੀ ਹੋ ਗਈ, ਪਰ ਮੈਂ ਇਹ ਕਹਿੰਦੀ ਸੀ, ਤੁਹਾਨੂੰ ਪਤਾ ਡੈਡੀ ਸਵੇਰ ਦੇ ਘਰੇ ਨਹੀਂ ਆਏ ਹੈ। ਤੁਸੀਂ ਇੱਕ ਵਾਰੀ ਕਿਸੇ ਨੂੰ ਪਤਾ ਕਰ ਲਓ।
ਯਾਰ ਉਹ ਜਵਾਕ ਆ ਕੋਈ ਹੈ? ਜੇ ਘਰੇ ਨਹੀਂ ਆਇਆ ਵੀ ਕਿਤੇ ਗੁੰਮ ਗਿਆ, ਆ ਜਾਊਗਾ।
ਫੋਨ ਵੀ ਸਵਿਚ ਆਫ ਆਈ ਜਾਂਦਾ, ਫੋਨ ਵੀ ਨਹੀਂ ਲੱਗਦਾ ਸਵੇਰ ਦੇ।
ਤੇ ਨਹੀਂ ਹੋਣਾ ਚਾਰਜ, ਫਿਰ ਕੀ ਕਰੀਏ ਦੱਸ? ਕੋਈ ਨਹੀਂ, ਆ ਜਾਊਗਾ ਉਹ, ਇੱਕ ਦਿਨ ਤਾਂ ਵੇਟ ਕਰ ਲੋ। ਕੀ ਪਤਾ ਕਿਸੇ ਪਾਸੇ ਕਿਸੇ ਨਾਲ ਜਾ ਵੜਿਆ ਹੋਵੇ, ਬਥੇਰੇ ਸੌਦੇ ਕਰਾਉਂਦਾ ਹੋਇਆ ਗਾਈਆਂ ਗੂਈਆਂ ਦੇ, ਉਧਰ ਜਾ ਵੜਿਆ ਹੋਵੇ ਮੰਡੀ 'ਚ।
ਆਹੋ, ਤੁਸੀਂ ਕਦੇ ਉਹਨਾਂ ਨੂੰ ਆਪਦਾ ਮਾਂ ਪਿਓ ਸਮਝਿਆ ਹੋਵੇ ਤਾਂ ਤੁਹਾਨੂੰ ਕੋਈ ਮਾੜੀ ਮੋਟੀ ਤਕਲੀਫ ਹੋਵੇ ਕਿਸੇ ਗੱਲ ਦੀ। ਤੁਸੀਂ ਤਾਂ ਕਦੇ ਉਹਨਾਂ ਨੂੰ ਕੁਝ ਸਮਝਿਆ ਹੀ ਨਹੀਂ ਹੈਗਾ।
ਮੈਨੂੰ ਕਿਉਂ ਸਮਝਿਆ ਕਿਉਂ ਨਹੀਂਗਾ? ਤੂੰ ਮੇਰੀ ਮਾਂ ਨੂੰ ਮਾਂ ਸਮਝਿਆ ਸੀ, ਤੂੰ ਆਪਦੀ ਮਾਂ ਦੇ ਐਂ ਜਾ ਕੇ ਗਰਾਵੇਂ 'ਚ ਹੱਥ ਪਾਉਣੀ ਹੁੰਦੀ ਐ ਜਿਵੇਂ ਅੱਜ ਕਰਦੀ ਸੀ ਤੂੰ। ਦੱਸ, ਜਿਵੇਂ ਤੂੰ ਸਮਝੇਂਗੀ ਨਾ ਮੇਰੇ ਘਰਦਿਆਂ ਨੂੰ, ਤਾਂ ਉਹ ਵੀ ਮੈਂ ਸਮਝੂੰਗਾ।
ਮੇਰੀ ਗੱਲ ਸੁਣੋ, ਮੈਂ ਘਰੋਂ ਥੋੜੀ ਟੈਨਸ਼ਨ ਚ ਆਈ ਸੀ, ਮੈਂ ਤੋਂ ਗੁੱਸੇ 'ਚ ਇਹ ਸਾਰਾ ਕੁਝ ਬੋਲਿਆ ਗਿਆ, ਪਰ ਤੁਸੀਂ ਮੇਰੀ ਗੱਲ ਸੁਣੋ, ਆਪਾਂ ਚੱਲੀਏ ਇੱਕ ਵਾਰੀ।
ਗੁੱਸੇ 'ਚ ਬੋਲ ਕੇ ਕੀ ਕਰ ਲਿਆ ਫਿਰ? ਲਾਪੜਾ ਹੀ ਖਾਦੇ ਆ। ਹੁਣ ਬੋਲ ਲੈ ਗੁੱਸੇ 'ਚ, ਹੁਣ ਕਿਉਂ ਮਿਹਨਤਾਂ ਕਰੀ ਜਾਨੀ ਐ?
ਹੁਣ ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਮੇਰੇ ਨਾਲ ਚੱਲਣਾ ਕਿ ਨਹੀਂ ਚੱਲਣਾ?
ਕਿੱਥੇ ਜਾਵਾਂ ਤੇਰੇ ਨਾਲ?
ਪੜਤਾਲ ਤਾਂ ਕਰ ਲਈਏ, ਨਾਲੇ ਇਸ਼ੂ ਦਾ ਪਤਾ ਕਰੋ ਤੁਸੀਂ ਵੀ ਇਸ਼ੂ ਕਿੱਥੇ ਆ।
ਇਸ਼ੂ ਯਾਰ ਅੱਗੇ ਦੱਸਦਾ ਕਿਤੇ ਵਗ ਗਿਆ ਹੋਊਗਾ ਕਿਸੇ ਨਾ ਕਿਸੇ ਪਾਸੇ, ਉਹ ਦੱਸ ਕੇ ਜਾਂਦਾ ਕਿਤੇ ਉਹ। ਨਾਲੇ ਮੈਂ ਕਿਉਂ ਪਤਾ ਕਰਾਂ ਇਸ਼ੂ ਦਾ?
ਇੱਕ ਵਾਰੀ ਮੇਰੇ ਕਹਿਣ ਤੇ ਇੱਕ ਵਾਰੀ ਪਤਾ ਕਰ ਲਓ ਵੀ ਇਸ਼ੂ ਕਿੱਥੇ ਆ।
ਕਮਾਲ ਹੋ ਗਈ ਤੇਰੇ ਵਾਲੀ।
ਚਲ ਮੈਂ ਮਾਂ ਨੂੰ ਕੁਝ ਵੀ ਨਹੀਂ ਕਹਿੰਦੀ, ਚਲ ਮੇਰੇ ਤੋਂ ਗਲਤੀ ਹੋ ਗਈ, ਮਾਂ ਵਾਲੀ ਗੱਲ।
ਤੂੰ ਮਾਂ ਨੂੰ ਕਹਿ ਕੀ ਦੇਂਗੀ? ਮੈਂ ਬੈਠਾ ਇੱਥੇ, ਤੂੰ ਹੁਣ ਕਹਿ ਕੇ ਦਿਖਾ ਲੈ ਮਾਂ ਨੂੰ ਕੁਛ। ਕਹਿ ਹੁਣ, ਐ ਮੂੰਹ ਜੇ ਬਣਾਉਣੀ ਐ, ਦੱਸ।
ਮੇਰੇ ਕਹਿਣ ਤੇ ਇੱਕ ਵਾਰੀ ਪਤਾ ਕਰ ਲਓਗੀ ਤੂੰ।
ਕਿੱਥੋਂ ਪਤਾ ਕਰਾਂ ਦੱਸ? ਕਿੱਥੋਂ ਗਾਇਬ ਹੋਇਆ ਤੇਰਾ ਡੈਡੀ, ਤੈਨੂੰ ਪਤਾ ਕੁਛ? ਤੇਰੀ ਮਾਂ
ਮੇਰੇ ਕਹਿਣ ਤੇ ਇੱਕ ਵਾਰੀ ਪੁੱਛ ਪੜਤਾਲ ਕਰ ਲਓ, ਕੀ ਪਤਾ ਕੁਝ ਪਤਾ ਹੀ ਲੱਗ ਜੇ।
ਕਿੱਥੋਂ ਲੱਗੂਗਾ ਪਤਾ? ਤੂੰ ਐਂ ਦੱਸ ਮੈਨੂੰ, ਕਿਵੇਂ ਲੱਗ ਜੂ ਪਤਾ? ਤੈਨੂੰ ਐਂ ਪਤਾ ਕਿੱਥੋਂ ਚੱਕਿਆ ਗਿਆ ਤੇਰਾ ਡੈਡੀ?
ਮੰਮੀ ਦੱਸਦੀ ਸੀ ਵੀ ਘਰੋਂ ਕੋਈ ਕੰਮ ਕਹਿ ਕੇ ਗਿਆ ਸੀ ਤੇ ਮੁੜ ਕੇ ਨਹੀਂ ਘਰੇ ਆਇਆ।
ਕੀ ਕੰਮ ਗਏ ਸੀ?
ਕੰਮ ਤਾਂ ਮੈਨੂੰ ਵੀ ਨਹੀਂ ਪਤਾ।
ਫਿਰ ਵੀ
ਮੈਨੂੰ ਨਹੀਂ ਪਤਾ ਕੰਮ ਦਾ।
ਤੇਰੀ ਮਾਂ ਨੂੰ ਤਾਂ ਪਤਾ ਹੋਊ।
ਮੈਂ ਪੁੱਛਿਆ ਨਹੀਂ।
ਕਿਉਂ ਪੁੱਛਿਆ ਕਿਉਂ ਨਹੀਂ? ਮੇਰੀ ਗੱਲ ਸੁਣ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਤੇਰਾ ਡੈਡੀ ਗਿਆ ਕਿੱਥੇ ਆ, ਹੈ ਕੀ ਕੰਮ ਗਿਆ ਸੀ, ਕਿੱਥੋਂ ਲੱਭ ਲਾਂਗੇ ਦੱਸ?
ਫਿਰ ਉਹੀ ਤਾਂ ਮੈਂ ਕਹੀ ਜਾਂਦੀ ਆ, ਆਪਾਂ ਪੁੱਛ ਪੜਤਾਲ ਕਰ ਲੈਂਦੇ ਹਾਂ ਫਿਰ ਜਾ ਕੇ।
ਪਿੰਡ ਛੋਟਾ ਹੈ। ਹਾਂ, ਚੱਲ ਫਿਰ ਤੇਰੇ ਪੇਕਿਆਂ ਤੋਂ ਸਟਾਰਟ ਕਰਦੇ ਆ, ਚੱਲ ਚੱਲੀਏ ਫਿਰ ਤੇਰੀ ਮਾਂ ਕੋਲੇ। ਪਹਿਲਾਂ ਤੇਰੀ ਮਾਂ ਨਾਲ ਗੱਲਬਾਤ ਕਰਦਾ ਵੀ ਕਿਹੜੇ ਕੰਮ ਚੱਲਿਆ ਸੀ ਉਹ ਤੇ ਕਿੱਥੇ ਗਿਆ ਕਿੱਥੇ ਨਹੀਂ।
ਮੰਮੀ ਹੈ ਨਹੀਂ ਉੱਥੇ ਪਿੰਡ।
ਕਿਉਂ?
ਮੰਮੀ ਨੂੰ ਤਾਂ ਕਾਲਾ ਲੈ ਗਿਆ ਸੀ ਆਪਦੇ ਘਰੇ।
ਕਾਲਾ ਕੀ ਲੱਗਦਾ? ਕਾਲਾ ਕਿਉਂ ਲੈ ਗਿਆ ਸੀ ਹੈ? ਕਾਲਾ ਕਾਹਤੋਂ ਲੈ ਗਿਆ?
ਫਿਰ ਮੰਮੀ ਉੱਥੇ ਵਿਚਾਰੀ ਇਕੱਲੀ ਸੀ, ਪਤਾ ਕਿੰਨੀ ਫਿਕਰ ਚ ਸੀ। ਤੁਸੀਂ ਤਾਂ ਕਿਸੇ ਨੇ ਗੱਲ ਵੀ ਨਹੀਂ ਸੁਣੀ।
ਤੇ ਅਸੀਂ ਮਰ ਗਏ ਸੀ। ਕਾਲਾ ਕੀ ਲੱਗਦਾ ਤੀਜੇ ਥਾਈਂ ਉਹ ਲੈ ਗਿਆ ਜਾ ਕੇ।
ਤੁਸੀਂ ਤਾਂ ਹੁਣ ਇੰਨੀਆਂ ਗੱਲਾਂ ਕਰੀ ਜਾਂਦੇ ਵੀ ਮੈਂ ਕਿਉਂ ਜਾਵਾਂ, ਕਿੱਥੇ ਗਿਆ, ਸੌ ਕੁਝ ਬੋਲਦੇ ਤੁਸੀਂ। ਤੁਸੀਂ ਘਰੇ ਲਿਆਉਂਦੇ ਮਾਂ ਨੂੰ?
ਕਿਉਂ ਲੈ ਕੇ ਕਿਉਂ ਨਹੀਂ ਆਉਂਦੇ? ਅੱਗੇ ਕਿਹੜਾ ਅੱਗੇ ਇੱਥੇ ਬੈਠੀ ਨਹੀਂ? ਜਦੋਂ ਤੇਰਾ ਪਿਓ ਜੇਲ੍ਹ 'ਚ ਸੀਗਾ ਉਦੋਂ ਵੀ ਇੱਥੇ ਫ੍ਰੀ ਦੀਆਂ ਰੋਟੀਆਂ ਪਾੜੀਆਂ ਹੀ ਆ।
ਹੁਣ ਤੁਸੀਂ ਮੈਨੂੰ ਸੁਣਾ ਰਹੇ ਹੋ ਇਹ ਗੱਲਾਂ?
ਨਾ ਫਿਰ ਉਦੋਂ ਇੱਥੇ ਘਰ ਦਿਸ ਗਿਆ, ਅੱਜ ਘਰ ਨਹੀਂ ਦਿਸਿਆ। ਮੈਂ ਨਹੀਂ ਜਾਂਦਾ ਕਿਤੇ ਵੀ, ਮੈਨੂੰ ਨਹੀਂ ਪਤਾ।
ਅਸੀਂ ਤਾਂ ਮਾੜੇ ਹੋ ਗਏ ਸਾਰੇ ਪਾਸੇ।
ਮੇਰੀ ਗੱਲ ਸੁਣ ਲੈ, ਠੀਕ ਹੈ? ਤੂੰ ਕਮਾਲ ਕਰਦੀ ਆ ਜਮਾਂ ਹੀ, ਸ਼ਰੀਕਾਂ ਨੇ ਜਾ ਕੇ ਬਿਠਾਤਾ।
ਸ਼ਰੀਕ ਨਹੀਂ ਹੈਗੇ, ਉਹ ਵੀ ਆਪਦੇ ਹੀ ਆ, ਤੁਸੀਂ ਸ਼ਰੀਕ ਬਣਾਏ ਹੋਏ।
ਆਪਦੇ ਹੈ ਨਹੀਂ ਉਹ, ਆਪਦੇ ਹੈ ਨਹੀਂ। ਜੇ ਉਹ ਆਪਦੇ ਹੁੰਦੇ ਨਾ ਤਾਂ ਅੱਜ ਨੂੰ ਉਹਨਾਂ ਨੇ ਜਿਹੜਾ ਆਪਣੇ ਤੇ ਕੇਸ ਕੀਤਾ ਨਾ ਉਹ ਵਾਪਸ ਲੈ ਲੈਂਦੇ। ਉਹਨਾਂ ਕਰਕੇ ਸਾਰੀ ਭਸੂੜੀ ਪਈ ਵੀ ਆ। ਹਾਂ,
ਅੱਛਾ ਠੀਕ ਆ, ਉਹ ਤਾਂ ਆਪਦੇ ਨਹੀਂ ਹੈਗੇ, ਤੁਸੀਂ ਉਹਨਾਂ ਦੇ ਆਪਦੇ ਹੋ ਜਿਹੜਾ ਸਾਰਾ ਕੁਛ ਉਹਨਾਂ ਤੋਂ ਖੋਹ ਰੱਖਿਆ। ਜੇ ਤੁਸੀਂ ਇਸ ਘਰ ਦੇ ਜਵਾਕ ਹੋ ਤਾਂ ਉਹ ਵੀ ਇਸ ਘਰ ਦਾ ਹੀ ਮੁੰਡਾ ਸੀਗਾ ਤੇ ਅੱਧ ਤਾਂ ਉਹਨੂੰ ਵੀ ਮਿਲਣਾ ਚਾਹੀਦਾ ਸੀਗਾ ਫਿਰ।
ਤੈਨੂੰ ਮੇਰੀ ਗੱਲ ਸੁਣ ਲਾ, ਠੀਕ ਹੈ ਨਾ? ਬਾਹਲਾ ਮੇਰੇ ਨਾਲ ਬਕਵਾਸ ਨਾ ਕਰ। ਮੈਂ ਤੈਨੂੰ ਕਹੀ ਹੈ ਨਾ, ਮੇਰੇ ਨਾਲ ਜਿਹੜੀ ਗੱਲ ਕਰਨੀ ਆ ਪ੍ਰੂਫਾਂ ਦੇ ਤਹਿਤ ਕਰ। ਹੈਗਾ ਸੀ ਜਵਾਕ ਨਾਲ ਨਾ ਉਹ, ਤੈਨੂੰ ਕੀ ਪਤਾ? ਤੂੰ ਤਾਂ ਹੁਣ ਆਈ ਆ ਇਸ ਘਰ 'ਚ। ਮਾਰਦੀ ਆ ਜਵਾ।